ਜੁੜੇ ਰਹਿਣ ਲਈ ਤੁਹਾਡਾ।
ਆਪਣੇ ਲੋਕ ਗੱਲਾਂ ਕਰਨ ਜੋਗੇ ਸਿਰਫ। ਉਹ ਬੰਦਾ ਗਰੀਬ ਬੰਦਾ ਮਰ ਗਿਆ, ਪਤਾ ਨਹੀਂ ਉਹਦੇ ਕਿੰਨੇ ਜਵਾਕ ਆ, ਉਹਦੇ ਜਵਾਕ ਰੁਲ ਗਏ, ਉਹਦੀ ਘਰ ਵਾਲੀ ਰੁਲ ਗਈ ਵਿਚਾਰੇ ਦੀ।
ਗਰਮੀ ਕਰਕੇ ਹੀ ਇਹਦੀ ਮੌਤ ਹੋਣ ਦਾ ਕਾਰਨ ਆ ਜੀ। ਗਰਮੀ ਦੇ ਵਿੱਚ ਰੈੱਡ ਲਾਈਟ ਜਾਰੀ ਹੋਇਆ ਵੀ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੋਈ ਵੀ ਬੰਦਾ ਬਾਹਰ ਨਹੀਂ ਨਿਕਲੇ ਜੀ, ਕਿਉਂਕਿ ਗਰਮੀ ਦਾ ਇਹ ਸਰਕਾਰ ਵੱਲੋਂ ਰੈੱਡ ਲਾਈਟ ਜਾਰੀ ਹੋਇਆ ਹੋਇਆ ਜੀ।
ਲੋਕਾਂ ਦਾ ਇੰਨਾ ਬੁਰਾ ਹਾਲ ਹੈ, ਉਹ ਤਿੰਨ ਵਜੇ ਦੇ ਖੜੇ ਇੱਥੇ ਵੀਡੀਓ ਬਣਾਈ ਜਾਂਦੇ ਬੰਦੇ ਦੀ। ਕਿਸੇ ਨੇ ਇੰਨੀ ਹਿੰਮਤ ਨਹੀਂ ਕੀਤੀ ਵੀ ਕੋਈ ਚੱਕ ਕੇ ਉਹਨੂੰ ਮੈਡੀਕਲ ਲੈ ਜੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary.
ਗਰਮੀ ਦਾ ਕਹਿਰ ਆਪਣਾ ਰੰਗ ਦਿਖਾਉਣ ਲੱਗਾ ਹੈ ਤੇ ਅੱਜ ਗਰਮੀ ਕਰਕੇ ਫਰੀਦਕੋਟ ਦੇ ਵਿੱਚ ਪਹਿਲੀ ਮੌਤ ਹੋਈ ਹੈ। ਮੌਤ ਇੰਨੀ ਦਰਦਨਾਕ ਸੀ ਕਿ ਉਹ ਦੁਪਹਿਰ ਤਿੰਨ ਵਜੇ ਦੇ ਕਰੀਬ ਆਪਣੇ ਕਬਾੜ ਦੇ ਰਿਕਸ਼ੇ ਸਮੇਤ ਸਮਾਨ ਲੈ ਕੇ ਕੰਮਿਆਣਾ ਗੇਟ ਵੱਲ ਜਾ ਰਿਹਾ ਸੀ ਕਿ ਕੰਮਿਆਣਾ ਗੇਟ ਫਰੀਦਕੋਟ ਤੋਂ ਥੋੜ੍ਹਾ ਜਿਹਾ ਪਿੱਛੇ ਉਹ ਗਰਮੀ ਕਾਰਨ ਇੱਕਦਮ ਡਿੱਗ ਪਿਆ ਤੇ ਲਗਭਗ ਤਿੰਨ ਘੰਟਿਆਂ ਦੇ ਕਰੀਬ ਉਹ ਉੱਥੇ ਹੀ ਤੜਫਦਾ ਰਿਹਾ। ਕਿਸੇ ਨੇ ਚੱਕ ਕੇ ਉਸ ਨੂੰ ਹਸਪਤਾਲ ਨਹੀਂ ਪਹੁੰਚਾਇਆ ਤੇ ਉੱਥੇ ਹੀ ਉਸਨੇ ਦਮ ਤੋੜ ਦਿੱਤਾ। ਲੋਕ ਇਕੱਠੇ ਹੁੰਦੇ ਗਏ ਤੇ ਲਗਭਗ ਛੇ ਵਜੇ ਦੇ ਕਰੀਬ ਇੱਕ ਉਦਮੀ ਨੌਜਵਾਨ ਨੇ ਐਂਬੂਲੈਂਸ ਨੂੰ ਤੇ ਪੁਲਿਸ ਨੂੰ ਫੋਨ ਕੀਤਾ। ਸਾਰੇ ਮੌਕੇ ਤੇ ਪਹੁੰਚੇ ਤਾਂ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਹਸਪਤਾਲ ਦੀ ਜਗ੍ਹਾ ਮ੍ਰਿਤਕ ਹੋਣ ਕਾਰਨ ਘਰੇ ਲਿਜਾਣ ਨੂੰ ਤਰਜੀਹ ਦਿੱਤੀ ਤੇ ਉਹ ਆਪਣੇ ਘਰ ਲੈ ਗਏ।
ਮੇਰਾ ਨਾਮ ਅਮਿਤ ਕੁਮਾਰ ਹੈ ਜੀ। ਕੁਛ ਨਹੀਂ ਜੀ, ਇੱਥੇ ਲੋਕਾਂ ਦੇ ਦੱਸਣ ਦੇ ਮੁਤਾਬਕ ਇਹ ਬੰਦਾ ਤਿੰਨ ਵਜੇ ਦਾ ਡਿੱਗਿਆ ਪਿਆ ਸੀ ਜੀ। ਕਿਸੇ ਬੰਦੇ ਨੇ ਇਹਦੀ ਸਾਰ ਨਹੀਂ ਲਈ ਗਈ। ਹੋ ਸਕਦਾ ਹੈ ਗਰਮੀ ਨਾਲ ਡਿੱਗ ਕੇ ਮਰ ਗਿਆ ਹੋਵੇ। ਉਹਨਾਂ ਲੋਕਾਂ ਨੇ ਚੈੱਕ ਕੀਤਾ ਆ ਕੇ, ਕਿਸੇ ਬੰਦੇ ਨੇ ਚੈੱਕ ਕੀਤਾ, ਇਹਦੇ ਸਾਹ ਨਹੀਂ ਹੈਗੇ ਜੀ। ਐਂਬੂਲੈਂਸ ਨੂੰ ਕਨਫਰਮ ਕਰ ਦਿੱਤਾ ਗਿਆ, ਉਹ ਆ ਰਹੇ ਦਸ ਪੰਦਰਾਂ ਮਿੰਟਾਂ ਤੱਕ ਜੀ। ਤੇ ਤੁਸੀਂ ਵੇਖ ਲਓ ਆਪਣੇ ਫਰੀਦਕੋਟ ਸ਼ਹਿਰ ਦੇ ਲੋਕਾਂ ਦਾ ਇੰਨਾ ਬੁਰਾ ਹਾਲ ਹੈ, ਉਹ ਤਿੰਨ ਵਜੇ ਦੇ ਖੜੇ ਇੱਥੇ ਵੀਡੀਓ ਬਣਾਈ ਜਾਂਦੇ ਬੰਦੇ ਦੀ। ਕਿਸੇ ਨੇ ਇੰਨੀ ਹਿੰਮਤ ਨਹੀਂ ਕੀਤੀ ਵੀ ਕੋਈ ਚੱਕ ਕੇ ਉਹਨੂੰ ਮੈਡੀਕਲ ਲੈ ਜੇ। ਆਪਣੇ ਲੋਕ ਗੱਲਾਂ ਕਰਨ ਜੋਗੇ ਸਿਰਫ। ਉਹ ਬੰਦਾ ਗਰੀਬ ਬੰਦਾ ਮਰ ਗਿਆ, ਪਤਾ ਨਹੀਂ ਉਹਦੇ ਕਿੰਨੇ ਜਵਾਕ ਆ, ਉਹਦੇ ਜਵਾਕ ਰੁਲ ਗਏ, ਉਹਦੀ ਘਰ ਵਾਲੀ ਰੁਲ ਗਈ ਵਿਚਾਰੇ ਦੀ। ਮੈਨੂੰ ਲੱਗਦਾ ਜੀ ਗਰਮੀ ਕਰਕੇ ਆ, ਗਰਮੀ ਕਰਕੇ ਹੋਇਆ। ਬੰਦਾ ਤਾਂ ਨਹੀਂ ਲੱਗਦਾ ਨਸ਼ੇ ਪੱਤੇ ਕਰਨ ਵਾਲਾ, ਇਹ ਮਜ਼ਦੂਰ ਬੰਦਾ, ਗਰੀਬ ਬੰਦਾ ਵਿਚਾਰਾ, ਹੋ ਸਕਦਾ ਗਰਮੀ ਕਰਕੇ ਵਿਚਾਰਾ ਮਰ ਗਿਆ ਹੋਵੇ।
ਧਨੂਰਾ ਧਨੂਰਾ ਕਹਿੰਦੇ ਇਹਨੂੰ ਜੀ, ਤੇ ਉੱਥੇ ਆਪਣੇ ਕੋਲੇ ਰਹਿੰਦਾ ਬਹਿੰਦਾ ਜੀ। ਤੇ ਫਿਰ ਮੈਨੂੰ ਕਹਿੰਦਾ ਮਾਲ ਵੇਚ ਕੇ ਆਉਣਾ, ਮਾਲ ਵੇਚਣ ਆਇਆ ਤੇ ਇੱਥੇ ਡਿੱਗਿਆ ਪਿਆ ਜੀ। ਮੈਨੂੰ ਤਾਂ ਫੋਨ ਗਿਆ ਹੁਣ ਜੀ।
ਕਿੱਥੇ ਬੈਠਦਾ ਹੈ, ਕਿਹਦੇ ਕੋਲ?
ਆਪਣੇ ਕੋਲੇ ਉੱਥੇ ਜੇਵੀਟੀ ਸਕੂਲ ਕੋਲੇ ਜੀ, ਚਾਹ ਦੀ ਦੁਕਾਨ ਆਪਣੀ।
ਕਾਹਦਾ ਕੰਮ ਕਰਦਾ ਹੈ?
ਇਹ ਕਬਾੜ ਦਾ ਕੰਮ ਕਰਦਾ, ਇਹਨਾਂ ਨਾਲ ਕੂੜੇ ਵਾਲਿਆਂ ਨਾਲ ਲੱਗਾ ਲੁੱਗਾ ਜੀ ਕਮੇਟੀ ਦੇ ਵਿੱਚ। ਕਮੇਟੀ ਦੇ ਵਿੱਚ ਇਹਨੇ ਵਾਹਵਾ ਕੰਮ ਕੀਤਾ ਜੀ।
ਕਿੱਥੋਂ ਦਾ ਹੈ?
ਇਹ ਹੈ ਇੱਥੇ ਕੰਮਿਆਂ ਨੇ ਪਿੰਡ ਦੇ ਜਵਾਕ ਰਹਿੰਦੇ ਆ ਜੀ, ਘਰ ਵਾਲੀ, ਦੋ ਬੱਚੇ ਆ ਜੀ।
ਉਹਨਾਂ ਨੂੰ ਦੱਸਤਾ?
ਹਾਂ ਜੀ, ਦਾਤਾ ਫੋਨ ਕਰਤਾ ਜੀ।
ਇਹਦੇ ਵਾਰਸਾਂ ਨੇ ਜਿਹੜੀ ਹੈ ਇਹਦੀ ਸ਼ਨਾਖਤ ਦੀ ਜਿਹੜੀ ਡੈੱਡ ਬੋਡੀ ਦੀ ਸ਼ਨਾਖਤ ਕਰ ਲਈ ਆ। ਇਹ ਜਿਹੜਾ ਮ੍ਰਿਤਕ ਹੈਗਾ, ਇਹਦਾ ਨਾਮ ਹੈ ਰਾਮਾ ਪਾਸਵਾਨ ਜੀ। ਇਹਦੇ ਜਿਹੜਾ ਫਾਦਰ ਨਾਲ ਪੰਕਜ ਲਾ- ਪੰਕਜ ਨੰਬਰ ਹੈਗਾ, ਗੇਟ ਨੰਬਰ
ਛਾਉਣੀ ਪੰਜ
ਛਾਉਣੀ ਪੰਜ ਨੰਬਰ ਗੇਟ ਤੇ ਰਹਿੰਦੇ ਆ ਜੀ। ਇਹਦੇ ਲੜਕੇ ਮੁਕੇਸ਼ ਨੇ ਇਹਦੀ ਜਿਹੜੀ ਸ਼ਨਾਖਤ ਕੀਤੀ ਆ, ਜੋ ਇਹ ਕਬਾੜ ਦਾ ਕੰਮ ਕਰ ਰਿਹਾ ਜੀ। ਇਹ ਦੋਨੇ ਪਿਓ ਪੁੱਤ ਕਬਾੜ ਦਾ ਕੰਮ ਕਰਦੇ ਆ।
ਤੇ ਗਰਮੀ ਜ਼ਿਆਦਾ ਹੋਣ ਕਾਰਨ।
ਗਰਮੀ ਕਰਕੇ ਹੀ ਇਹਦੀ ਮੌਤ ਹੋਣ ਦਾ ਕਾਰਨ ਆ ਜੀ। ਗਰਮੀ ਦੇ ਵਿੱਚ ਰੈੱਡ ਲਾਈਟ ਜਾਰੀ ਹੋਇਆ ਵੀ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੋਈ ਵੀ ਬੰਦਾ ਬਾਹਰ ਨਹੀਂ ਨਿਕਲੇ ਜੀ, ਕਿਉਂਕਿ ਗਰਮੀ ਦਾ ਇਹ ਸਰਕਾਰ ਵੱਲੋਂ ਰੈੱਡ ਲਾਈਟ ਜਾਰੀ ਹੋਇਆ ਹੋਇਆ ਜੀ। ਸਾਨੂੰ ਸਾਨੂੰ ਜਸਟ ਟਾਈਮ ਹੀ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਤੁਰੰਤ ਹੀ ਅਸੀਂ ਪੁ- ਪੁਲਿਸ ਮੌਕੇ ਤੇ ਪਹੁੰਚ ਗਏ ਜੀ ਤੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਕੇ ਅਸੀਂ ਉਹਨਾਂ ਦੇ ਘਰ ਜਾ ਰਹੇ ਹਾਂ ਜੀ।
ਕਦੋਂ ਕੁ ਤੁਹਾਨੂੰ ਇਨਫੋਰਮੇਸ਼ਨ ਮਿਲੀ ਤੇ
ਬਾਈ ਜੀ, ਕਿੰਨੇ ਜਵਾਕ ਨੇ ਇਹਦੇ?
ਹੈਲੋ,
ਜਵਾਕ ਆਈ ਕੰਮਾਂ ਨੇ ਪਿੰਡ ਕਿਰਾਏ ਤੇ ਪਿੰਡ ਕਿਰਾਏ ਤੇ ਰਹਿੰਦੇ।
ਪਰਿਵਾਰ ਰੁਲ ਗਿਆ ਨਾ।
ਉਹ ਆਪਣੇ ਕੋਲੇ ਚਲੂ ਰਹਿ ਪੈਂਦਾ ਸੀਗਾ।
ਹੈਲੋ, ਆਏ ਨਹੀਂ ਤੁਸੀਂ, ਨਾ ਦੱਸਿਆ ਕੁਛ ਯਾਰ।
ਨਿਗਾਹ ਨਹੀਂ ਪਈ ਸੀ ਤੁਹਾਡੀ ਇੱਧਰ? ਆਪਣੇ ਲੋਕ ਗੱਲਾਂ ਕਰਨ ਜੋਗੇ ਸਿਰਫ। ਉਹ ਬੰਦਾ ਗਰੀਬ ਬੰਦਾ ਮਰ ਗਿਆ, ਪਤਾ ਨਹੀਂ ਉਹਦੇ ਕਿੰਨੇ ਜਵਾਕ ਆ, ਉਹਦੇ ਜਵਾਕ ਰੁਲ ਗਏ, ਉਹਦੀ ਘਰ ਵਾਲੀ ਰੁਲ ਗਈ ਵਿਚਾਰੇ ਦੀ।
ਗਰਮੀ ਕਰਕੇ ਹੀ ਇਹਦੀ ਮੌਤ ਹੋਣ ਦਾ ਕਾਰਨ ਆ ਜੀ। ਗਰਮੀ ਦੇ ਵਿੱਚ ਰੈੱਡ ਲਾਈਟ ਜਾਰੀ ਹੋਇਆ ਵੀ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੋਈ ਵੀ ਬੰਦਾ ਬਾਹਰ ਨਹੀਂ ਨਿਕਲੇ ਜੀ, ਕਿਉਂਕਿ ਗਰਮੀ ਦਾ ਇਹ ਸਰਕਾਰ ਵੱਲੋਂ ਰੈੱਡ।